ਸੋ ਚੰਡੀਗੜ੍ਹ ਦੇ ਵਸਨੀਕਾਂ ਅਤੇ ਚੰਡੀਗੜ੍ਹ ਆਉਣ ਵਾਲਿਆਂ ਲਈ ਇੱਕ ਰਾਹਤ ਦੀ ਖਬਰ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਆਦੇਸ਼ ਕੀਤੇ ਗਏ ਨੇ ਕਿ ਮੁੱਖ ਮੰਤਰੀ ਪੰਜਾਬ ਦੇ ਘਰ ਦੇ ਬਾਹਰ ਜਿਹੜੀਆਂ ਦੋ ਸੜਕਾਂ ਕਾਫੀ ਲੰਮੇ ਸਮੇਂ ਤੋਂ ਬੰਦ ਪਈਆਂ ਨੇ, ਉਹਨਾਂ ਨੂੰ ਖੋਲ੍ਹ ਦਿੱਤਾ ਜਾਵੇ। ਤਸਵੀਰਾਂ ਦੇਖ ਸਕਦੇ ਹੋ ਸੀਐਮ ਮਾਨ ਦੇ ਘਰ ਦੇ ਬਾਹਰ ਦੀਆਂ ਨੇ, ਜਿੱਥੇ ਕਿ ਇਹ ਸੜਕ ਜਾਂਦੀ ਹੈਗੀ ਹੈ ਨਵਾਂ ਗਾਉਂ ਨੂੰ, ਦੂਜੇ ਪਾਸੇ ਅਟੈਚ ਹੁੰਦੀ ਹੈ ਤੇ ਕਾਫੀ ਲੰਮੇ ਸਮੇਂ ਤੋਂ ਇਹ ਸੜਕ ਜਿਹੜੀ ਹੈ ਬੰਦ ਪਈ ਸੀ। ਸੋ ਇਸ ਮਾਮਲੇ ਨੂੰ ਲੈ ਕੇ ਜਿਹੜੀ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜੀ ਸੁਣਵਾਈ ਹੋਈ ਹੈ, ਉਸ ਦੇ ਵਿੱਚ ਆਮ ਲੋਕਾਂ ਨੂੰ ਰਾਹਤ ਦਿੰਦਿਆਂ ਹੋਇਆਂ 1 ਮਈ ਤੋਂ ਇਹ ਜਿਹੜਾ ਪੱਕੇ ਤੌਰ ਤੇ ਬੈਰੀਕੇਡ ਲੱਗਿਆ ਹੋਇਆ, ਇਸ ਨੂੰ ਖੋਲ੍ਹਣ ਦੀ ਜਿਹੜੀ ਆ ਉਹ ਹੁਕਮ ਨੇ ਉਹ ਜਾਰੀ ਕੀਤੇ ਗਏ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਬੇਅੰਤ ਸਿੰਘ ਦੇ ਮੁੱਖ ਮੰਤਰੀ ਪੰਜਾਬ ਰਹਿੰਦਿਆਂ ਹੋਇਆਂ ਇਹ ਜਿਹੜੀਆਂ ਕਿ ਦੋਵੇਂ ਸੜਕਾਂ ਸਨ ਉਹ ਬੰਦ ਕੀਤੀਆਂ ਗਈਆਂ, ਸੁਰੱਖਿਆ ਕਾਰਨਾਂ ਦਾ ਹਵਾਲਾ ਦਿੱਤਾ ਗਿਆ ਸੀ। ਪਰ ਜਦੋਂ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਜਾਂਦਾ ਤਾਂ ਹੁਣ ਆਮ ਲੋਕਾਂ ਨੂੰ ਰਾਹਤ ਮਿਲੀ ਹੈ ਅਤੇ ਇਸ ਦੇ ਨਾਲ ਜਿਹੜੇ ਕਿ ਲੋਕ ਨੇ ਉਹ ਭਾਵੇਂ ਨਿਆ ਗਾਉਂ ਦੇ ਹੋਣ ਜਾਂ ਫਿਰ ਵੱਖ-ਵੱਖ ਥਾਵਾਂ ਤੋਂ ਚੰਡੀਗੜ੍ਹ ਦੇ ਵਿੱਚ ਕੰਮ ਦੇ ਸਿਲਸਿਲੇ ਵਿੱਚ ਆਉਂਦੇ ਹੋਣ, ਹੁਣ ਇਸ ਜਿਹੜੀ ਹੈ ਰੋਡ ਦਾ ਉਹ ਇਸਤੇਮਾਲ ਕਰ ਸਕਣਗੇ। ਹਾਈ ਕੋਰਟ ਦੇ ਵੱਲੋਂ ਇਸ ਬਾਬਤ ਜਿਹੜਾ ਕਿ ਐਸਐਸਪੀ ਚੰਡੀਗੜ੍ਹ ਦਾ ਡੀਜੀਪੀ ਨੂੰ ਬਕਾਇਦਾ ਹੁਕਮ ਵੀ ਕੀਤੇ ਗਏ ਨੇ ਕਿ ਇਹ ਜਿਹੜਾ ਕਿ ਮਾਰਗ ਹੈ ਸਵੇਰੇ 7 ਵਜੇ ਤੋਂ ਸ਼ਾਮ 7 ਵਜੇ ਤੱਕ ਖੋਲ੍ਹਣਾ ਯਕੀਨੀ ਬਣਾਇਆ ਜਾਵੇ ਤਾਂ ਜੋ ਆਮ ਪਬਲਿਕ ਨੂੰ ਕੋਈ ਦਿੱਕਤ ਦਰਪੇਸ਼ ਨਾ ਆਵੇ। ਸੋ ਇਸ ਮਾਮਲੇ ਨੂੰ ਜਦੋਂ ਸੁਣਵਾਈ ਹੋ ਰਹੀ ਸੀ ਤਾਂ ਹਾਈ ਕੋਰਟ ਦੇ ਵੱਲੋਂ ਯੂਟੀ ਪ੍ਰਸ਼ਾਸਨ ਅਤੇ ਨਾਲ ਹੀ ਪੰਜਾਬ ਸਰਕਾਰ ਨੂੰ ਤਮਾਮ ਤਰ੍ਹਾਂ ਦੇ ਸਵਾਲ ਵੀ ਕੀਤੇ ਗਏ ਤੇ ਇਹ ਵੀ ਦਲੀਲ ਦਿੱਤੀ ਗਈ ਕਿ ਜੇਕਰ ਹਰਿਆਣਾ ਸੀਐਮ ਦੇ ਘਰ ਦੇ ਬਾਹਰ ਦੀਆਂ ਜਿਹੜੀਆਂ ਸੜਕਾਂ ਖੁੱਲੀਆਂ ਨੇ ਤਾਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ ਉਸ ਨੂੰ ਰਿਆਇਤ ਕਿਉਂ ਦਿੱਤੀ ਜਾਵੇ, ਉਸ ਦੇ ਘਰ ਤੋਂ ਬਾਹਰ ਜਿਹੜੀਆਂ ਦੋ ਸੜਕਾਂ ਹੋ ਕੇ ਗੁਜ਼ਰ ਰਹੀਆਂ ਨੇ ਉਹਨਾਂ ਨੂੰ ਬੰਦ ਕਿਉਂ ਕੀਤਾ ਜਾਵੇ। ਇਹ ਜਿਹੜੇ ਕਿ ਤਮਾਮ ਦਲੀਲਾਂ ਦੇ ਉੱਪਰ ਜਿਹੜੀਆਂ ਕਿ ਬਹਿਸਬਾਜ਼ੀ ਹੁੰਦੀ ਹੈ, ਫਿਰ ਆਖਿਰਕਾਰ ਜਿਹੜਾ ਕਿ ਫੈਸਲਾ ਉਹ ਪਬਲਿਕ ਦੇ ਹੱਕ ਦੇ ਵਿੱਚ ਆਉਂਦਾ, ਕਿਉਂਕਿ ਇਹ ਜਦੋਂ ਸੜਕਾਂ ਬੰਦ ਹੁੰਦੀਆਂ ਨੇ ਤਾਂ ਦੋਵੇਂ ਪਾਸੇ ਪੱਕੇ ਤੌਰ ਤੇ ਜਿਹੜਾ ਕਿ ਬੈਰੀਕੇਡ ਲੱਗੇ ਹੋਣ ਕਰਕੇ ਆਮ ਜਿਹੜੇ ਪਬਲਿਕ ਹੈ ਉਹ ਇਸ ਰਸਤੇ ਦਾ ਜਿਹੜਾ ਕਿ ਇਸਤੇਮਾਲ ਨਹੀਂ ਕਰ ਸਕਦੀ ਅਤੇ ਇੱਥੋਂ ਜਿਹੜੇ ਲੋਕ ਕਿਸੇ ਕੰਮ ਦੇ ਸਿਲਸਿਲੇ ਦੇ ਵਿੱਚ ਆਉਂਦੇ ਨੇ, ਭਾਵੇਂ ਉਹ ਸਕੱਤਰੇਤ ਹੋਵੇ ਜਾਂ ਫਿਰ ਹੋਰ ਵੱਖ-ਵੱਖ ਡਿਪਾਰਟਮੈਂਟਸ ਦੇ ਦਫ਼ਤਰ ਹੋਣ, ਉੱਥੇ ਕੰਮ ਦੇ ਸਿਲਸਿਲੇ 'ਚ ਆਉਂਦੇ ਨੇ ਤਾਂ ਉਹਨਾਂ ਨੂੰ ਕਾਫੀ ਲੰਬਾ ਚੱਕਰ ਲਗਾਉਣਾ ਪੈਂਦਾ। ਨਵਾਂ ਗਾਉਂ ਤੋਂ ਹੋ ਕੇ ਜਿਹੜਾ ਕਿ ਇੱਥੇ ਚੰਡੀਗੜ੍ਹ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਹੁਣ ਹੋ ਕੇ ਗੁਜ਼ਰਨਾ ਪੈਂਦਾ, ਪਰ ਇਹ ਜਿਹੜੀ ਸੜਕ ਖੁੱਲ੍ਹਣ ਦੇ ਨਾਲ ਆਮ ਪਬਲਿਕ ਜਿਹੜੀ ਆ ਉਹ ਇਸ ਰਸਤੇ ਦਾ ਇਸਤੇਮਾਲ ਕਰ ਸਕੇ। ਸੋ ਕਾਫੀ ਜਿਹੜਾ ਕਿ ਲੰਮਾ ਪੈਂਡਾ ਤੈਅ ਕਰਨ ਦੀ ਬਜਾਏ ਲੋਕ ਈਜ਼ੀਲੀ ਆਪਣੇ ਜਿਹੜੇ ਕਿ ਉਹ ਦਫ਼ਤਰਾਂ ਦੇ ਵਿੱਚ ਕੰਮਕਾਰ ਦੇ ਸਿਲਸਿਲੇ ਦੇ ਵਿੱਚ ਪਹੁੰਚ ਸਕਣਗੇ। ਸੋ ਸੁਰੱਖਿਆ ਨੂੰ ਲੈ ਕੇ ਵੀ ਜਿਹੜਾ ਕਿ ਇੱਕ ਵੱਡਾ ਕਾਰਨ ਇਹ ਰਸਤਾ ਬੰਦ ਹੋਣਾ ਦੱਸਿਆ ਜਾ ਰਿਹਾ ਕਿ ਜਿਸ ਸਮੇਂ ਬੇਅੰਤ ਸਿੰਘ ਮੁੱਖ ਮੰਤਰੀ ਸਨ ਪੰਜਾਬ ਦੇ ਤਾਂ ਉਸ ਸਮੇਂ ਇਹ ਜਿਹੜਾ ਕਿ ਸੜਕਾਂ ਨੂੰ ਬੰਦ ਕੀਤਾ ਗਿਆ ਸੀ, ਕਿਉਂਕਿ ਇੱਕ ਪਾਸੇ ਜਿਹੜਾ ਕਿ ਸੀਐਮ ਦਾ ਜਿਹੜਾ ਕਿ ਹਾਊਸ ਹੈਗਾ ਤੇ ਉਸ ਦੇ ਬਾਹਰ ਜਿਹੜੇ ਕਿ ਇਹ ਸੜਕਾਂ ਹੋ ਕੇ ਗੁਜ਼ਰ ਰਹੀਆਂ ਨੇ, ਇਹਨਾਂ ਨੂੰ ਬੰਦ ਕਰ ਦਿੱਤਾ ਗਿਆ ਸੀ। ਪਰ ਹੁਣ ਜਦੋਂ ਹਾਈ ਕੋਰਟ ਦੇ ਵੱਲੋਂ 1 ਤਰੀਕ ਤੋਂ ਇਹਨਾਂ ਸੜਕਾਂ ਨੂੰ ਖੋਲ੍ਹਣ ਦੇ ਆਦੇਸ਼ ਕਰ ਦਿੱਤੇ ਗਏ ਨੇ, ਬਕਾਇਦਾ ਇਸ ਸੰਬੰਧੀ ਐਸਐਸਪੀ ਚੰਡੀਗੜ੍ਹ ਤੇ ਡੀਜੀਪੀ ਨੂੰ ਬਕਾਇਦਾ ਹੁਕਮ ਵੀ ਦਿੱਤੇ ਗਏ ਨੇ ਕਿ ਇਹਨਾਂ ਨੂੰ ਜਿਹੜੇ ਸੜਕਾਂ ਨੂੰ ਬੈਰੀਕੇਡਿੰਗ ਕੀਤੀ ਗਈ ਹੈ ਪੱਕੇ ਤੌਰ ਤੇ ਉਹਨਾਂ ਨੂੰ ਹਟਾਇਆ ਜਾਵੇ, ਕਿਉਂਕਿ ਕਾਫੀ ਲੰਮਾ ਦਹਾਕਾ ਹੋ ਚੁੱਕਿਆ ਹੈਗਾ ਤੇ ਲੋਕਾਂ ਦੇ ਵੱਲੋਂ ਇਸ ਨੂੰ ਲੈ ਕੇ ਜਿਹੜਾ ਕਿ ਹਾਈ ਕੋਰਟ ਦਾ ਅਦਾਲਤ ਦਾ ਰੁਖ ਵੀ ਕੀਤਾ ਗਿਆ ਸੀ। ਹੁਣ ਪਬਲਿਕ ਦੇ ਹੱਕ ਦੇ ਵਿੱਚ ਫੈਸਲਾ ਆਇਆ। ਉਧਰ ਦੂਜੇ ਪਾਸੇ ਜਿਹੜਾ ਕਿ ਮੋਹਾਲੀ ਦੀ ਗੱਲ ਕੀਤੀ ਜਾਵੇ ਤਾਂ ਮੋਹਾਲੀ ਦੇ ਜਿਹੜੇ ਲੋਕ ਨੇ ਅਤੇ ਪੰਚਕੂਲਾ ਦੇ ਲੋਕ ਨੇ, ਉਹਨਾਂ ਦਾ ਜਿਹੜਾ ਕਿ ਇੱਥੇ ਚੰਡੀਗੜ੍ਹ ਦੇ ਵਿੱਚ ਰੋਜ਼ਾਨਾ ਕਿਸੇ ਨਾ ਕਿਸੇ ਕੰਮ ਦੇ ਸਿਲਸਿਲੇ ਦੇ ਵਿੱਚ ਆਉਣਾ ਜਾਣਾ ਲੱਗਿਆ ਹੀ ਰਹਿੰਦਾ। ਪਰ ਜਦੋਂ ਇੱਥੇ ਲੋਕ ਕੰਮ ਦੇ ਸਿਲਸਿਲੇ ਦੇ ਵਿੱਚ ਆਉਂਦੇ ਨੇ ਤਾਂ ਇਸ ਰੋਡ ਦੇ ਉੱਪਰ ਬੈਰੀਕੇਟਿੰਗ ਹੋਣ ਕਰਕੇ ਕਾਫੀ ਉਹਨਾਂ ਨੂੰ ਲੰਮੀ ਦੂਰੀ ਤੈਅ ਕਰਨੀ ਪੈਂਦੀ ਹੈ। ਹੁਣ ਜਿਹੜਾ ਕਿ ਅਦਾਲਤ ਦਾ ਫੈਸਲਾ ਹੈ ਕਿ 1 ਮਈ ਤੋਂ ਇਸ ਸੜਕ ਨੂੰ ਖੋਲ੍ਹ ਦਿੱਤਾ ਜਾਵੇ, ਆਮ ਪਬਲਿਕ ਜਿਹੜੇ ਕਿ ਇਸ ਰੋਡ ਦੀ ਵਰਤੋਂ ਕਰ ਸਕੇ। ਉਧਰ ਚੰਡੀਗੜ੍ਹ ਪ੍ਰਸ਼ਾਸਨ ਨੂੰ ਲੈ ਕੇ ਜਿਹੜਾ ਕਿ ਇੱਕ ਵੱਡੀ ਸਿਰਦਰਦੀ ਵੀ ਦੇਖਣ ਨੂੰ ਮਿਲੀ ਹੈ, ਕਿਉਂਕਿ ਮੋਹਾਲੀ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਇੱਕ ਪੱਕਾ ਮੋਰਚਾ ਜ਼ਰੂਰ ਲੱਗਿਆ ਹੋਇਆ। 1.5 ਸਾਲ ਦਾ ਜਿਹੜਾ ਕਿ ਵਕਫਾ ਹੋ ਚੁੱਕਿਆ ਹੈਗਾ ਤੇ ਉੱਥੋਂ ਦੇ ਜਿਹੜੇ ਕਿ ਕੌਮੀ ਇਨਸਾਫ ਮੋਰਚੇ ਦੇ ਆਗੂ ਨੇ ਉਹ ਮੁੱਖ ਮੰਤਰੀ ਪੰਜਾਬ ਦੇ ਘਰ ਦੇ ਘਿਰਾਵ ਦੀ ਵੀ ਜਿਹੜੀ ਆ ਗੱਲ ਆਖ ਚੁੱਕੇ ਨੇ ਤੇ ਕਈ ਵਾਰ ਕੋਸ਼ਿਸ਼ਾਂ ਵੀ ਹੋਈਆਂ ਨੇ ਉਸ ਧਰਨੇ ਨੂੰ ਚੁਕਾਉਣ ਦੀ, ਪਰ ਜਿਹੜੇ ਕਿ ਯੂਟੀ ਪ੍ਰਸ਼ਾਸਨ ਹੈ ਜਾਂ ਫਿਰ ਪੰਜਾਬ ਪੁਲਿਸ ਹੈ, ਉਹ ਆਪਣੇ ਇਸ ਮਕਸਦ ਦੇ ਵਿੱਚ ਕਾਮਯਾਬ ਨਹੀਂ ਹੋ ਸਕੀ ਕਿ ਉਸ ਧਰਨੇ ਨੂੰ ਹਟਾਇਆ ਜਾ ਸਕੇ, ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਕਾਫੀ ਜਿਹੜਾ ਕਿ ਸੁਰਖੀਆਂ ਦੇ ਵਿੱਚ ਹੈਗਾ। ਹੁਣ ਇਲੈਕਸ਼ਨ ਵੀ ਨੇੜੇ ਨੇ ਅਤੇ ਹੁਣ ਜਿਸ ਤਰ੍ਹਾਂ ਦੇ ਨਾਲ ਹਾਈ ਕੋਰਟ ਦੇ ਵੱਲੋਂ ਇਹ ਜਿਹੜਾ ਕਿ ਸੀਐਮ ਮਾਨ ਦੇ ਘਰ ਦਾ ਜਿਹੜਾ ਕਿ ਰਸਤਾ ਹੈ ਉਸ ਨੂੰ ਜਿਹੜਾ ਕਿ ਬੈਰੀਕੇਡ ਕਰਕੇ ਬੰਦ ਕੀਤਾ ਗਿਆ, ਉਸ ਨੂੰ ਖੋਲ੍ਹਣ ਦੇ ਹੁਕਮ ਦੇ ਦਿੱਤੇ ਗਏ, ਤਾਂ ਚੰਡੀਗੜ੍ਹ ਪ੍ਰਸ਼ਾਸਨ ਦੇ ਲਈ ਵੀ ਇੱਕ ਵੱਡੀ ਸਿਰਦਰਦੀ ਬਣਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਜਦੋਂ ਇਹ ਬੈਰੀਕੇਟਿੰਗ ਓਪਨ ਹੋ ਜਾਣਗੇ ਤਾਂ ਕੋਈ ਜਿਹੜਾ ਕਿ ਆਮ ਪਬਲਿਕ ਹੈ ਇਸ ਰਸਤੇ ਤੋਂ ਜਿਹੜਾ ਹੋ ਕੇ ਦੂਸਰੇ ਪਾਸੇ ਜਿਹੜਾ ਸੜਕ ਜਾਂਦੀ ਹੈ, ਨਿਆ ਗਾਂਵ ਹੋ ਗਿਆ ਜਾਂ ਫਿਰ ਹੋਰ ਡੱਡੂ ਮਾਜਰਾ ਵਾਲੀ ਸਾਈਡ ਹੋ ਗਿਆ, ਉਸ ਰਸਤੇ ਤੋਂ ਆਪਣਾ ਕਿਤੇ ਵੀ ਪੈਂਡਾ ਤੈਅ ਕਰ ਸਕਦੇ ਨੇ। ਸੋ ਜੇਕਰ ਇਹ ਰਸਤਾ ਖੁੱਲ੍ਹਦਾ ਹੈ ਤਾਂ ਫਿਰ ਕੌਮੀ ਇਨਸਾਫ ਮੋਰਚਾ ਵੀ ਆਪਣੇ ਜਿਹੜੇ ਕਿ ਅਗਲੀ ਰਣਨੀਤੀ ਦੇ ਮੁਤਾਬਕ ਜੇਕਰ ਸੀਐਮ ਮਾਨ ਦੇ ਜਿਹੜਾ ਕਿ ਰਿਹਾਇਸ਼ ਤੇ ਘਿਰਾਵ ਦੇ ਵੱਲ ਕੂਚ ਕਰਦਾ ਤਾਂ ਇਸ ਨੂੰ ਸਥਿਤੀ ਨੂੰ ਨਜਿੱਠਣ ਦੇ ਲਈ ਜਿਹੜਾ ਕਿ ਕਾਫੀ ਜਦੋਜਹਿਦ ਵੀ ਕਰਨੀ ਪੈ ਸਕਦੀ ਹੈ। ਸੋ ਇਹ ਜਿਹੜੀ ਤਸਵੀਰ ਹੈਗੀ ਹੈ ਤੁਹਾਨੂੰ ਸੀਐਮ ਪੰਜਾਬ ਦੇ ਘਰ ਦੀ ਜਿਹੜੀ ਆ ਉਹ ਦਿਖਾ ਰਹੀ, ਜਿੱਥੇ ਕਿ ਸੜਕਾਂ ਬੰਦ ਪਈਆਂ ਨੇ। ਹੁਣ ਕੈਮਰਾ ਪਰਸਨ ਨੂੰ ਕਹੂੰਗਾ ਕਿ ਜਿਹੜਾ ਕਿ ਹਰਿਆਣਾ ਦੇ ਮੁੱਖ ਮੰਤਰੀ ਦਾ ਘਰ ਹੈਗਾ ਆ, ਉੱਥੋਂ ਦੀ ਜਿਹੜੀਆਂ ਸੜਕਾਂ ਹੋ ਕੇ ਗੁਜ਼ਰ ਰਹੀਆਂ ਨੇ ਉਹਨਾਂ ਦਾ ਵੀ ਜਿਹੜਾ ਕੀ ਹੈ ਦਰਸ਼ਕਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਦੇਖੋ ਇੱਕ ਪਾਸੇ ਪੰਜਾਬ ਦੇ ਸੀਐਮ ਨੂੰ ਜਿਹੜਾ ਕਿ ਘਰ ਨੂੰ ਜਾਂਦੀਆਂ ਸੜਕਾਂ ਬੰਦ ਨੇ, ਦੂਜੇ ਪਾਸੇ ਹਰਿਆਣਾ ਦਾ ਜਿਹੜਾ ਕਿ ਸੀਐਮ ਹੈ ਉਸ ਦੇ ਜਿਹੜਾ ਰਸਤਾ ਹੈਗਾ ਆ ਉਹ ਪਬਲਿਕ ਲਈ ਹਮੇਸ਼ਾ ਖੁੱਲ੍ਹਾ ਰਹਿੰਦਾ ਅਤੇ ਅਦਾਲਤ ਦੇ ਵਿੱਚ ਜਦੋਂ ਸੁਣਵਾਈ ਹੁੰਦੀ ਹੈ ਕਿ ਜੇਕਰ ਹਰਿਆਣਾ ਦਾ ਮੁੱਖ ਮੰਤਰੀ ਦੇ ਘਰ ਨੂੰ ਜਾਂਦਾ ਹੋਇਆ ਜਿਹੜਾ ਰਸਤਾ ਹੈ ਉਹ ਪਬਲਿਕ ਲਈ ਆਮ ਦਿਨਾਂ ਦੇ ਵਿੱਚ ਓਪਨ ਹੁੰਦਾ ਤਾਂ ਫਿਰ ਜਿਹੜਾ ਪੰਜਾਬ ਦਾ ਸੀਐਮ ਹੈ ਉਸ ਦੇ ਘਰ ਤੋਂ ਬਾਹਰ ਹੋ ਕੇ ਜਿਹੜੀਆਂ ਸੜਕਾਂ ਗੁਜ਼ਰ ਰਹੀਆਂ ਨੇ ਉਸ ਨੂੰ ਪਬਲਿਕ ਲਈ ਕਿਉਂ ਨਾ ਖੋਲ੍ਹਿਆ ਜਾਵੇ। ਸੋ ਇੱਕ ਪਾਸੇ ਜਿਹੜੀ ਕਿ ਲਗਾਤਾਰ ਚੰਡੀਗੜ੍ਹ ਦੇ ਵਿੱਚ ਜਨਸੰਖਿਆ ਦੇ ਵਿੱਚ ਇਜ਼ਾਫਾ ਹੋ ਰਿਹਾ ਹੈ, ਇੱਕ ਇਹ ਵੀ ਵੱਡੀ ਕਾਰਨ ਦੱਸਿਆ ਗਿਆ ਹਾਈ ਕੋਰਟ ਦੇ ਵੱਲੋਂ, ਤੇ ਦੂਜੇ ਪਾਸੇ ਟ੍ਰੈਫਿਕ ਬਹੁਤ ਜ਼ਿਆਦਾ ਹੋ ਚੁੱਕਿਆ ਕਿਉਂਕਿ ਇੱਕ ਇੱਕ ਘਰ ਦੇ ਵਿੱਚ 2 ਤੋਂ 3 3 4 4 ਗੱਡੀਆਂ ਆਮ ਜਿਹੜੀਆਂ ਕਿ ਇੱਥੇ ਚੰਡੀਗੜ੍ਹ ਦੇ ਲੋਕਾਂ ਦੇ ਕੋਲ ਹੈਗੀਆਂ ਨੇ ਅਤੇ ਜੇਕਰ ਇਸੇ ਜਨਸੰਖਿਆ ਦੇ ਮੁਤਾਬਕ ਹਾਈਵੇ ਦੇ ਉੱਪਰ ਇੰਨੀ ਵੱਡੀ ਮਾਤਰਾ ਦੇ ਵਿੱਚ ਵਾਹਨ ਗੁਜ਼ਰਦੇ ਨੇ ਤਾਂ ਜ਼ਾਹਰ ਜਿਹੀ ਗੱਲ ਹੈ ਕਿ ਟ੍ਰੈਫਿਕ ਦੇ ਵਿੱਚ ਜਿਹੜੀ ਆ ਉਹ ਕਾਫੀ ਜ਼ਿਆਦਾ ਪਰੇਸ਼ਾਨੀ ਦਾ ਵੀ ਸਾਹਮਣਾ ਕਰਨਾ ਪੈਂਦਾ। ਹੁਣ ਇਹ ਜਿਹੜਾ ਕਿ ਮਾਮਲਾ ਹੈ High Court ਦੇ ਵੱਲੋਂ ਇਸ ਮਾਮਲੇ ਦੇ ਵਿੱਚ ਹੁਕਮ ਦਿੱਤੇ ਗਏ ਨੇ ਕਿ 1 ਮਈ, ਯਾਨੀ ਕਿ ਅੱਜ ਜਿਹੜੀ ਤਰੀਕ ਹੈ ਉਹ ਲਗਭਗ 23 ਤਰੀਕ ਹੋ ਚੁੱਕੀ ਹੈਗੀ ਹੈ, ਮਹਿਜ਼ 7 ਦਿਨ ਦਾ ਜਿਹੜਾ ਕਿ ਹੋਰ ਸਮਾਂ ਹੈ ਅਤੇ ਇਹ ਜਿਹੜਾ ਕਿ ਬੈਰੀਗੇਟ ਹੈ ਉਹ ਪੱਕੇ ਤੌਰ ਤੇ ਹਟਾ ਦਿੱਤਾ ਜਾਵੇਗਾ। ਸੋ 1 ਮਈ ਤੋਂ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 7 ਵਜੇ ਤੱਕ ਜਿਹੜਾ ਕਿ ਰਸਤਾ ਹੈਗਾ ਮੁੱਖ ਮੰਤਰੀ ਪੰਜਾਬ ਦੇ ਘਰ ਤੋਂ ਬਾਹਰ ਜਾਂਦੀ ਹੈ ਸੜਕਾਂ ਵਾਲਾ ਰਸਤਾ, ਇਹ ਆਮ ਪਬਲਿਕ ਦੇ ਲਈ ਓਪਨ ਹੋ ਜਾਵੇਗਾ ਤੇ ਆਮ ਪਬਲਿਕ ਜਿਹੜੀ ਹੈ ਇਸ ਰਸਤੇ ਦਾ ਇਸਤੇਮਾਲ ਕਰ ਸਕੇਗੀ। ਵਧੇਰੇ ਅਪਡੇਟ ਲਈ ਜੁੜੇ ਰਹੋ Hamdard TV ਦੇ ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ ਕੁਮਾਰ, ਚੰਡੀਗੜ੍ਹ।